ਦੋਸਤੋ, ਜੇਕਰ ਤੁਹਾਨੂੰ ਜੀਵਨ ਵਿੱਚ ਸਫਲਤਾ ਪ੍ਰਾਪਤ ਕਰਨੀ ਹੈ ਤਾਂ ਨੈਗੇਟਿਵ ਲੋਕਾਂ ਤੋਂ ਉਨਾ ਹੀ ਦੂਰ ਰਹੋ ਜਿੰਨਾ ਲੋਕ ਪਾਗਲ ਕੁੱਤਿਆਂ ਤੋਂ ਰਹਿੰਦੇ ਹਨ। ਇਹ ਕਹਾਣੀ ਤੁਹਾਨੂੰ ਜੀਵਨ ਦੀ ਸਭ ਤੋਂ ਵੱਡੀ ਗਲਤੀ ਕਰਨ ਤੋਂ ਬਚਾਏਗੀ ਅਤੇ ਤੁਹਾਨੂੰ ਪੋਜ਼ਿਟਿਵ ਬਣਾਏਗੀ। ਸੋ ਇਸ ਕਹਾਣੀ ਨੂੰ ਪੂਰਾ ਸੁਣਿਓ। ਦੋਸਤੋ, ਇੱਕ ਸਮੇਂ ਦੀ ਗੱਲ ਹੈ, ਇੱਕ ਪਿੰਡ ਵਿੱਚ ਦੋ ਬੱਚੇ ਰਹਿੰਦੇ ਸਨ। ਦੋਨੋਂ ਆਪਸ ਵਿੱਚ ਸਕੇ ਭਰਾ ਸਨ। ਇੱਕ ਦੀ ਉਮਰ ਪੰਜ ਸਾਲ ਅਤੇ ਦੂਸਰੇ ਦੀ ਉਮਰ ਦਸ ਸਾਲ ਸੀ। ਦੋਨਾਂ ਭਰਾਵਾਂ ਵਿੱਚ ਬਹੁਤ ਪਿਆਰ ਸੀ। ਦੋਨੋਂ ਭਰਾ ਹਮੇਸ਼ਾ ਇਕੱਠੇ ਰਹਿੰਦੇ ਅਤੇ ਹਮੇਸ਼ਾ ਇਕੱਠੇ ਹੀ ਖੇਡਦੇ ਸਨ। ਇੱਕ ਵਾਰ ਦੋਨੋਂ ਭਰਾ ਖੇਡਦੇ-ਖੇਡਦੇ ਪਿੰਡ ਤੋਂ ਬਾਹਰ ਚਲੇ ਗਏ। ਪਿੰਡ ਦੇ ਬਾਹਰ ਇੱਕ ਜੰਗਲ ਸੀ। ਉਸ ਜੰਗਲ ਵਿੱਚ ਇੱਕ ਪੁਰਾਣਾ ਖੂਹ ਸੀ ਜਿੱਥੇ ਕੋਈ ਵੀ ਆਉਂਦਾ ਜਾਂਦਾ ਨਹੀਂ ਸੀ। ਖੇਡਦੇ-ਖੇਡਦੇ ਬੱਚੇ ਖੂਹ ਦੇ ਕੋਲ ਚਲੇ ਗਏ ਅਤੇ ਖੂਹ ਵਿੱਚ ਝਾਕਣ ਲੱਗੇ ਤਾਂ ਅਚਾਨਕ ਵੱਡੇ ਭਰਾ ਦਾ ਪੈਰ ਫਿਸਲਿਆ ਅਤੇ ਉਹ ਖੂਹ ਵਿੱਚ ਡਿੱਗ ਪਿਆ। ਉਸ ਨੂੰ ਤੈਰਨਾ ਨਹੀਂ ਸੀ ਆਉਂਦਾ, ਇਸ ਲਈ ਉਹ ਬਚਾਓ ਬਚਾਓ ਰੌਲਾ ਪਾਉਣ ਲੱਗਿਆ। ਆਪਣੇ ਵੱਡੇ ਭਰਾ ਨੂੰ ਖੂਹ ਵਿੱਚ ਡਿੱਗਿਆ ਦੇਖ ਛੋਟਾ ਭਰਾ ਡਰ ਗਿਆ ਅਤੇ ਮਦਦ ਦੇ ਲਈ ਚਾਰੇ ਪਾਸੇ ਦੇਖਣ ਲੱਗਿਆ, ਪਰ ਉਸ ਨੂੰ ਉੱਥੇ ਕੋਈ ਨਹੀਂ ਦਿਸਿਆ ਜਿਸ ਕੋਲੋਂ ਉਹ ਮਦਦ ਮੰਗ ਸਕੇ। ਫਿਰ ਉਸ ਦੀ ਨਜ਼ਰ ਖੂਹ ਦੇ ਕਿਨਾਰੇ ਤੇ ਪਈ ਇੱਕ ਪੁਰਾਣੀ ਬਾਲਟੀ ਉੱਪਰ ਗਈ ਜਿਸ ਦੇ ਕੁੰਡੇ ਨੂੰ ਰੱਸੀ ਬੰਨ੍ਹੀ ਹੋਈ ਸੀ। ਉਸ ਪੰਜ ਸਾਲ ਦੇ ਬੱਚੇ ਨੇ ਇੱਕ ਹੱਥ ਨਾਲ ਰੱਸੀ ਫੜੀ ਅਤੇ ਦੂਸਰੇ ਹੱਥ ਨਾਲ ਬਾਲਟੀ ਨੂੰ ਖੂਹ ਦੇ ਵਿੱਚ ਸੁੱਟ ਦਿੱਤਾ। ਵੱਡੇ ਭਰਾ ਨੇ ਤੁਰੰਤ ਬਾਲਟੀ ਨੂੰ ਫੜ ਲਿਆ। ਉਸ ਤੋਂ ਬਾਅਦ ਛੋਟਾ ਭਰਾ ਆਪਣੀ ਪੂਰੀ ਤਾਕਤ ਲਗਾ ਕੇ ਉਸ ਨੂੰ ਬਾਹਰ ਖਿੱਚਣ ਲੱਗਿਆ। ਉਸ ਪੰਜ ਸਾਲ ਦੇ ਛੋਟੇ ਬੱਚੇ ਦਾ ਆਪਣੇ ਦਸ ਸਾਲ ਦੇ ਵੱਡੇ ਭਰਾ ਨੂੰ ਖਿੱਚ ਕੇ ਖੂਹ ਵਿੱਚੋਂ ਬਾਹਰ ਕੱਢ ਪਾਉਣਾ ਲਗਭਗ ਅਸੰਭਵ ਸੀ, ਲੇਕਿਨ ਆਪਣੀ ਦ੍ਰਿੜ ਇੱਛਾ ਸ਼ਕਤੀ ਨਾਲ ਉਸਨੇ ਇਹ ਅਸੰਭਵ ਕੰਮ ਨੂੰ ਵੀ ਸੰਭਵ ਕਰ ਦਿਖਾਇਆ ਅਤੇ ਆਪਣੇ ਵੱਡੇ ਭਰਾ ਨੂੰ ਖਿੱਚ ਕੇ ਖੂਹ ਵਿੱਚੋਂ ਬਾਹਰ ਕੱਢ ਲਿਆ। ਦੋਨਾਂ ਭਰਾਵਾਂ ਨੇ ਰਾਹਤ ਦਾ ਸਾਹ ਲਿਆ ਅਤੇ ਫਿਰ ਉਹ ਆਪਣੇ ਪਿੰਡ ਵਾਪਸ ਆ ਗਏ। ਪਿੰਡ ਆ ਕੇ ਉਹ ਸਾਰੇ ਪਿੰਡ ਵਾਲਿਆਂ ਨੂੰ ਉਸ ਘਟਨਾ ਦੇ ਬਾਰੇ ਵਿੱਚ ਦੱਸਣ ਲੱਗੇ ਕਿ ਅੱਜ ਉਹਨਾਂ ਦੇ ਨਾਲ ਜੰਗਲ ਦੇ ਵਿੱਚ ਕੀ ਹੋਇਆ, ਪਰ ਉਹਨਾਂ ਉੱਪਰ ਕਿਸੇ ਨੇ ਵੀ ਵਿਸ਼ਵਾਸ ਨਹੀਂ ਕੀਤਾ ਅਤੇ ਸਾਰੇ ਹੱਸਣ ਲੱਗੇ। ਬੱਚਿਆਂ ਨੇ ਉਹਨਾਂ ਨੂੰ ਸਮਝਾਉਣ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਕਿਸੇ ਨੇ ਵੀ ਉਹਨਾਂ ਉੱਪਰ ਵਿਸ਼ਵਾਸ ਨਹੀਂ ਕੀਤਾ। ਉਸ ਪਿੰਡ ਵਿੱਚ ਇੱਕ ਗਿਆਨੀ ਸੰਤ ਰਹਿੰਦੇ ਸਨ। ਉਸ ਗਿਆਨੀ ਸੰਤ ਨੇ ਉਹਨਾਂ ਦੋਹਾਂ ਬੱਚਿਆਂ ਦੀ ਗੱਲ ਤੇ ਵਿਸ਼ਵਾਸ ਕਰ ਲਿਆ। ਇਹ ਦੇਖ ਕੇ ਸਾਰੇ ਪਿੰਡ ਵਾਲੇ ਹੈਰਾਨ ਹੋ ਗਏ। ਉਹਨਾਂ ਨੇ ਸੰਤ ਤੋਂ ਪੁੱਛਿਆ, ਹੇ ਮਹਾਤਮਾ, ਭਲਾ ਪੰਜ ਸਾਲ ਦਾ ਬੱਚਾ ਦਸ ਸਾਲ ਦੇ ਬੱਚੇ ਨੂੰ ਖਿੱਚ ਕੇ ਕਿਵੇਂ ਖੂਹ ਵਿੱਚੋਂ ਬਾਹਰ ਕੱਢ ਸਕਦਾ ਹੈ? ਸੰਤ ਮੁਸਕਰਾਏ ਅਤੇ ਬੋਲੇ, ਇਸ ਤਰ੍ਹਾਂ ਕਰ ਪਾਉਣਾ ਸੰਭਵ ਹੈ, ਕਿਉਂਕਿ ਜਦੋਂ ਛੋਟਾ ਬੱਚਾ ਇਹ ਕਰ ਰਿਹਾ ਸੀ ਤਾਂ ਉਸ ਦੇ ਆਸ-ਪਾਸ ਕੋਈ ਨਹੀਂ ਸੀ ਉਸ ਨੂੰ ਇਹ ਕਹਿਣ ਵਾਲਾ ਕਿ ਤੂੰ ਬਹੁਤ ਛੋਟਾ ਹੈ, ਤੂੰ ਬਹੁਤ ਕਮਜ਼ੋਰ ਹੈ, ਤੂੰ ਇਹ ਨਹੀਂ ਕਰ ਪਾਏਗਾ।
ਉੱਥੇ ਉਸ ਦਾ ਮਨੋਬਲ ਤੋੜਨ ਵਾਲਾ ਕੋਈ ਨਹੀਂ ਸੀ। ਉਸ ਨਾਦਾਨ ਬੱਚੇ ਨੂੰ ਇਹ ਨਹੀਂ ਸੀ ਪਤਾ ਕਿ ਉਸ ਦੇ ਲਈ ਇਹ ਕਰ ਪਾਉਣਾ ਅਸੰਭਵ ਹੈ। ਇਸ ਲਈ ਉਸਨੇ ਆਪਣੀ ਪੂਰੀ ਜਾਨ ਲਗਾ ਦਿੱਤੀ ਅਤੇ ਅੰਤ ਉਸਨੇ ਆਪਣੇ ਦ੍ਰਿੜ ਨਿਸ਼ਚੇ ਨਾਲ ਅਸੰਭਵ ਨੂੰ ਵੀ ਸੰਭਵ ਕਰ ਦਿਖਾਇਆ। ਦੋਸਤੋ, ਅਗਰ ਤੁਹਾਨੂੰ ਜੀਵਨ ਵਿੱਚ ਸਫਲਤਾ ਪ੍ਰਾਪਤ ਕਰਨੀ ਹੈ ਤਾਂ ਨਕਾਰਾਤਮਕ ਲੋਕਾਂ ਤੋਂ ਉਨਾ ਹੀ ਦੂਰ ਰਹੋ ਜਿੰਨਾ ਲੋਕ ਪਾਗਲ ਕੁੱਤਿਆਂ ਤੋਂ ਰਹਿੰਦੇ ਹਨ, ਕਿਉਂਕਿ ਨਕਾਰਾਤਮਕ ਲੋਕਾਂ ਦੀਆਂ ਗੱਲਾਂ ਸੁਣ ਕੇ ਅਸੀਂ ਵੀ ਹੌਲੀ-ਹੌਲੀ ਨਕਾਰਾਤਮਕ ਬਣ ਜਾਂਦੇ ਹਾਂ। ਸਾਡਾ ਸੈਲਫ ਕੌਨਫੀਡੈਂਸ ਘਟ ਜਾਂਦਾ ਹੈ ਅਤੇ ਇੱਥੋਂ ਹੀ ਸਾਡੀ ਅਸਫਲਤਾ ਦੀ ਸ਼ੁਰੂਆਤ ਹੁੰਦੀ ਹੈ। ਦੋਸਤੋ, ਮਨੁੱਖ ਦੇ ਅੰਦਰ ਅਸੀਮਿਤ ਸ਼ਕਤੀਆਂ ਹਨ। ਜੀਵਨ ਵਿੱਚ ਇਸ ਤਰ੍ਹਾਂ ਦਾ ਕੁਝ ਵੀ ਨਹੀਂ ਹੈ ਜੋ ਮਨੁੱਖ ਹਾਸਲ ਨਹੀਂ ਕਰ ਸਕਦਾ। ਬਸ ਸਾਨੂੰ ਨਕਾਰਾਤਮਕ ਲੋਕਾਂ ਤੋਂ ਦੂਰ ਰਹਿਣਾ ਚਾਹੀਦਾ ਹੈ ਅਤੇ ਹਮੇਸ਼ਾ ਸਕਾਰਾਤਮਕ ਬਣੇ ਰਹਿ ਕੇ ਉਸ ਨਾਦਾਨ ਬੱਚੇ ਦੀ ਤਰ੍ਹਾਂ ਆਪਣੇ ਹਰ ਕੰਮ ਵਿੱਚ ਆਪਣੀ ਪੂਰੀ ਜਾਨ ਲਗਾ ਦੇਣੀ ਚਾਹੀਦੀ ਹੈ। ਦੋਸਤੋ, ਇਸੇ ਤਰ੍ਹਾਂ ਹਮੇਸ਼ਾ ਸਕਾਰਾਤਮਕ ਕਹਾਣੀਆਂ ਸੁਣਨ ਦੇ ਲਈ ਇਸ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ। ਹੱਸਦੇ ਰਹੋ, ਮੁਸਕਰਾਉਂਦੇ ਰਹੋ ਅਤੇ ਆਪਣੇ ਜੀਵਨ ਵਿੱਚ ਅੱਗੇ ਵਧਦੇ ਰਹੋ। ਸਤਿ ਸ਼੍ਰੀ ਅਕਾਲ।